ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅੱਜ ਕੱਲ੍ਹ ਪੂਰੀ ਦੁਨੀਆ ਦੇ ਵਿੱਚ ਜੋ ਵੀ ਕੁਝ ਹੋ ਰਿਹਾ, ਇਹ ਘਟਨਾਵਾਂ ਕੋਈ ਆਮ ਨਹੀਂ ਹੈਗੀਆਂ। ਹੁਣ ਥੋੜ੍ਹਾ ਜਿਹਾ ਇਹ ਚੀਜ਼ਾਂ ਵੱਧ ਗਈਆਂ ਨੇ। ਪਹਿਲਾਂ ਕਿਤੇ ਕਦਾਈ ਕਦੇ ਕਿਤੇ ਹੋ ਗਿਆ ਤਾਂ ਹੋ ਗਿਆ, ਪਰ ਹੁਣ ਇਹ ਚੀਜ਼ਾਂ ਹਰ ਮਹੀਨੇ ਹੁੰਦੀਆਂ ਨੇ। ਹੁਣ ਪਹਿਲਾਂ ਆਪਾਂ ਰਾਜਸਥਾਨ ਦੇ ਵਿੱਚ ਧਰਤੀ ਧਸੀ ਦੇਖੀ, ਫਿਰ ਆਪਾਂ ਮੌਸਮ ਨੂੰ ਲੈ ਕੇ ਕਿੰਨੀਆਂ ਵੀਡੀਓ ਪਾਈਆਂ। ਮੌਸਮ ਨੂੰ ਲੈ ਕੇ ਪਿਛਲੇ ਛੇ ਮਹੀਨੇ ਤੋਂ ਕੋਈ ਵੀ ਐਸਾ ਦਿਨ ਨਹੀਂ ਹੈਗਾ, ਕੋਈ ਵੀ ਐਸਾ ਹਫ਼ਤਾ ਨਹੀਂ ਜਾਂ ਕੋਈ ਵੀ ਐਸਾ ਮਹੀਨਾ ਨਹੀਂ ਜਿਸ ਟਾਈਮ ਪੂਰੀ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਦੇਸ਼ ਦੇ ਵਿੱਚ ਕੋਈ ਕੁਦਰਤੀ ਆਫਤ ਨਾ ਆਈ ਹੋਵੇ। ਚਾਹੇ ਉਹ ਪਾਣੀ ਦੇ ਰੂਪ 'ਚ ਹੋਵੇ, ਚਾਹੇ ਉਹ ਵੱਡੀ ਗੜ੍ਹੇਮਾਰੀ ਹੋਵੇ, ਚਾਹੇ ਉਹ ਟਰਨੇਡੋ ਜਿਹਨੂੰ ਆਪਾਂ ਬਾਬਰੋਲਾ ਕਹਿ ਦਿੰਦੇ ਹਾਂ, ਚਾਹੇ ਉਹ ਤੂਫਾਨ ਹੋਵੇ, ਚਾਹੇ ਭੁਚਾਲ ਹੋਵੇ, ਪਾਣੀ, ਅੱਗ, ਹਵਾ। ਇਹਨਾਂ ਕੁਦਰਤੀ ਆਫਤਾਂ ਨੇ ਕਿੰਨੇ ਹੀ ਰੂਪ ਧਾਰ ਕੇ ਪੂਰੀ ਦੁਨੀਆ ਦੇ ਵਿੱਚ ਤਬਾਹੀ ਮਚਾ ਰੱਖੀ ਆ। ਚਾਈਨਾ, ਅਮਰੀਕਾ, ਇੱਥੇ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਵੀਡੀਓ ਆਉਂਦੀਆਂ ਰਹਿੰਦੀਆਂ। ਚਿੱਲੀ ਦੇ ਵਿੱਚ ਦੇਖੋ ਪਹਿਲਾਂ ਕਿੰਨੀ ਅੱਗ ਲੱਗੀ ਸੀ ਅਤੇ ਹੁਣ ਉੱਥੇ ਪਾਣੀ ਨੇ ਬੁਰਾ ਹਾਲ ਕੀਤਾ ਪਿਆ। ਸੋ ਉਹਦੇ ਨਾਲ ਨਾਲ ਆਹ ਚੀਜ਼ ਆ, ਇਹਨੂੰ ਕਹਿੰਦੇ ਆ ਸਿੰਕ ਹੋਲ। ਰਾਜਸਥਾਨ ਦੇ ਵਿੱਚ ਆਪਾਂ ਦੇਖਿਆ ਵੀ ਇੱਕ ਧਰਤੀ ਆ, ਉਹ ਧੱਸ ਗਈ, ਪਰ ਉਹ ਧਸੀ ਹੋਈ ਸੀ, ਇੱਕ ਟੋਆ ਜਿਵੇਂ ਹੁੰਦਾ ਉੱਦਾਂ ਹੋ ਗਿਆ। ਇਹ ਆਹ ਜਿਹੜੀ ਚੀਜ਼ ਆ, ਇਹਨੂੰ ਸਿੰਕ ਹੋਲ, ਇਹ ਤਾਂ ਇੱਕ ਕਿਸਮ ਦਾ ਖੂਹ ਬਣ ਜਾਂਦਾ ਵੀ ਉਹ ਮਿੱਟੀ ਸਾਰੀ ਦੀ ਸਾਰੀ ਥੱਲੇ ਜਿਵੇਂ ਪਤਾਲ ਲੋਕ ਦੇ ਵਿੱਚ ਚਲੇ ਜਾਂਦੀ ਆ, ਬਹੁਤ ਡੂੰਘਾ ਇੱਕ ਖੂਹ ਬਣ ਜਾਂਦਾ। ਅਤੇ ਇਹ ਵੀ ਪੂਰੀ ਦੁਨੀਆ ਦੇ ਵਿੱਚ ਠੀਕ ਆ, ਅੱਗੇ ਹੁੰਦਾ ਸੀ ਕਦੇ ਕਦਾਈ ਕਿਤੇ ਕੋਈ ਹੋ ਗਿਆ, ਪਰ ਹੁਣ ਇਹ ਜਿਹੜੀਆਂ ਲਗਾਤਾਰ ਚੀਜ਼ਾਂ ਹੋ ਰਹੀਆਂ ਨੇ, ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਵੀ ਆ। ਰਸ਼ੀਆ, ਅਮਰੀਕਾ, ਅਫਰੀਕਾ ਇੱਦਾਂ ਦੇ ਦੇਸ਼ਾਂ ਦੇ ਵਿੱਚੋਂ ਇਹ ਵੀਡੀਓ ਲਗਾਤਾਰ ਹੀ ਆ ਰਹੀਆਂ ਆ। ਵੀ ਹੁਣ ਆਹ ਪਿਛਲੇ ਮਹੀਨੇ ਦੀ ਵੀਡੀਓ ਆ, ਇਹਦੇ ਨਾਲ ਹੀ ਇਸ ਮਹੀਨੇ ਅਫਰੀਕਾ ਦੇ ਵਿੱਚ ਉਹ ਬਹੁਤ ਵੱਡਾ ਸਿੰਕ ਹੋਲ ਆ, ਉਹ ਤੁਸੀਂ ਦੇਖਿਓ, ਅੱਗੇ ਵੀਡੀਓ ਆਪਾਂ ਐਡ ਕੀਤੀ ਹੋਈ ਆ। ਕਹਿਣ ਦਾ ਮਤਲਬ ਵੀ ਕੁਛ ਐਸਾ ਹੋ ਰਿਹਾ ਆ, ਆਹ ਵੀਡੀਓ ਅਫਰੀਕਾ ਦੀ ਆ, ਕੁਛ ਐਸਾ ਹੋ ਰਿਹਾ ਪੂਰੀ ਦੁਨੀਆ ਦੇ ਉੱਤੇ ਜਿਹਦੇ ਬਾਰੇ ਸਾਨੂੰ ਚਿੰਤਾ ਕਰਨ ਦੀ ਲੋੜ ਆ। ਹੁਣ ਦੇਖੋ ਪੰਜਾਬ ਦੇ ਵਿੱਚ ਦਰੱਖਤ ਸੁੱਕਣੇ ਸ਼ੁਰੂ ਹੋ ਗਏ, ਉਹਦਾ ਕਾਰਨ ਆ ਜਿਹੜਾ ਪਾਣੀ ਆ, ਪਾਣੀ ਦਾ ਲੈਵਲ ਥੱਲੇ ਜਾਈ ਜਾਂਦਾ, ਉਹ ਦਰੱਖਤਾਂ ਨੂੰ ਪਾਣੀ ਮਿਲਦਾ ਨਹੀਂ ਧਰਤੀ ਤੋਂ, ਆਪਾਂ ਪਾਉਂਦੇ ਨਹੀਂ, ਆਪਾਂ ਕੇਅਰ ਨਹੀਂ ਕਰਦੇ, ਉਹਨਾਂ ਦੀ ਸੰਭਾਲ ਨਹੀਂ ਕਰਦੇ, ਸੋ ਉਹ ਦਰੱਖਤ ਸੁੱਕਣੇ ਸ਼ੁਰੂ ਹੋ ਗਏ। ਇਹ ਉਹ ਦਰੱਖਤਾਂ ਦਾ ਸੁੱਕਣਾ ਨਹੀਂ ਹੈਗਾ, ਇਹ ਇਨਸਾਨੀਅਤ ਦਾ ਖਤਰੇ ਦੀ ਘੰਟੀ ਆ, ਇਹ ਇਨਸਾਨਾਂ ਵਾਸਤੇ ਆ। ਅਸੀਂ ਠੀਕ ਆ, ਅਸੀਂ ਕਹਿ ਲਾਂਗੇ ਵੀ ਅਸੀਂ ਇੱਧਰ ਚਲੇ ਗਏ, ਉੱਧਰ ਚਲੇ ਗਏ, ਪਰ ਸਾਡੇ ਬੱਚਿਆਂ ਵਾਸਤੇ ਅਸੀਂ ਜੇ ਕੁਛ ਅੱਜ ਨਾ ਸੋਚਿਆ ਤਾਂ ਬਹੁਤ ਲੇਟ ਹੋ ਜਾਂਗੇ। ਹੁਣ ਸਾਨੂੰ ਪੰਜਾਬ ਦੇ ਵਿੱਚ ਦਰੱਖਤ ਲਾਉਣ ਦੇ ਨਾਲ ਨਾਲ ਜਿਹੜਾ ਮੀਂਹ ਦਾ ਪਾਣੀ ਆ ਉਹ ਵੀ ਸਾਂਭਣਾ ਪੈਣਾ। ਜਿਵੇਂ ਰਾਜਸਥਾਨ ਦੇ ਲੋਕ ਖੂਹ ਪੱਟ ਕੇ ਮੀਂਹ ਦਾ ਪਾਣੀ ਧਰਤੀ 'ਚ ਪੈਂਦਾ ਕਰਦੇ ਆ, ਸਾਨੂੰ ਵੀ ਉਸ ਤਰੀਕੇ ਦੇ ਨਾਲ ਮੀਂਹ ਦਾ ਪਾਣੀ ਧਰਤੀ 'ਚ ਪੈਂਦਾ ਕਰਨਾ ਹੀ ਪੈਣਾ ਤਾਂ ਕਿ ਅਸੀਂ ਲੈਵਲ ਪੂਰੇ ਕਰ ਸਕੀਏ। ਕਿਉਂਕਿ ਪਿੰਡਾਂ ਦੇ ਵਿੱਚੋਂ ਅੱਗੇ ਟੋਭੇ ਹੁੰਦੇ ਸੀ, ਪਿੰਡਾਂ 'ਚ ਟੋਭੇ ਖਤਮ ਕਰਕੇ ਗਰਾਊਂਡ ਬਣਾ ਤੇ। ਉਹ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਨੇ ਕਿਸੇ ਕਾਰਨ ਕਰਕੇ ਚੀਜ਼ਾਂ ਬਣਾਈਆਂ ਹੋਈਆਂ ਸੀ ਵੀ ਧਰਤੀ ਦਾ ਲੈਵਲ ਸੈੱਟ ਰਵੇ ਪਾਣੀ ਦਾ।
ਪਰ ਅਸੀਂ ਜ਼ਿਆਦਾ ਸਿਆਣੇ ਆ ਗਏ, ਹਾਈ ਫਾਈ ਲੋਕ ਹਾਂ ਅਸੀਂ, ਟੋਭਿਆਂ ਟਾਭਿਆਂ ਦਾ ਸਾਡੀਆਂ ਕੋਠੀਆਂ ਗੰਦੀਆਂ ਲੱਗਣ ਲੱਗ ਜਾਂਦੀਆਂ ਨੇ ਸਾਨੂੰ, ਬਾਹਲੇ ਪੜ੍ਹ ਲਿਖ ਗਏ ਆਪਾਂ, ਉਹਦੇ ਕਰਕੇ ਵੀ ਇਹ ਚੀਜ਼ਾਂ ਤੋਂ ਸਾਨੂੰ ਨਫ਼ਰਤ ਹੋ ਗਈ। ਪਰ ਇਹ ਚੀਜ਼ਾਂ ਨੇ ਸਾਡੇ ਵਾਸਤੇ ਕਿੰਨਾ ਕੁ ਨੁਕਸਾਨ ਖੜ੍ਹਾ ਕਰਤਾ, ਕਿਉਂਕਿ ਹਜੇ ਤਾਂ ਆਪਾਂ ਨੂੰ ਪਤਾ, ਜਿਵੇਂ ਬਿਮਾਰੀ ਹੁੰਦੀ ਆ ਨਾ, ਉਹ ਜਦੋਂ ਸ਼ੁਰੂ ਹੁੰਦੀ ਆ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਜਦੋਂ ਆਖਰੀ ਸਟੇਜ 'ਤੇ ਚਲੇ ਜਾਂਦੀ ਆ ਫਿਰ ਲੋਕ ਦੁਨੀਆ ਭਰ ਦੇ ਡਾਕਟਰ ਛਾਣ ਦਿੰਦੇ ਨੇ, ਪਰ ਕੁਛ ਬਣਦਾ ਨਹੀਂ। ਉਹੀ ਹਾਲ ਹੁਣ ਪੰਜਾਬੀਆਂ ਦਾ ਹੋਇਆ ਹੋਇਆ, ਅੱਖਾਂ ਮੀਚੀ ਬੈਠੇ ਨੇ ਕਿ ਆਪਾਂ ਨੇ ਕੀ ਲੈਣਾ। ਪਰ ਜਿੱਦਣ ਆਫਤ ਇਹਨਾਂ ਦੇ ਸਿਰ 'ਤੇ ਆ ਗਈ ਫਿਰ ਇਹ ਕਹਿ ਦਿੰਦੇ ਨੇ ਜੀ ਰੱਬ ਨੇ ਐਂ ਕਰਤਾ। ਰੱਬ ਕੁਛ ਨਹੀਂ ਕਰਦਾ, ਸਭ ਕੁਛ ਇਨਸਾਨ ਦੇ ਆਪਦੇ ਕਰੇ ਕਰਾਏ ਦਾ ਵਾ। ਕਿਉਂਕਿ ਪਰਮਾਤਮਾ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਪਰਮਾਤਮਾ ਕੁਦਰਤ ਇਹ ਇਨਸਾਨ ਦੇ ਪੱਖ ਦੇ ਵਿੱਚ ਕੰਮ ਕਰਦੀ ਹੈ, ਕਦੇ ਵੀ ਸਾਡੇ ਖਿਲਾਫ ਨਹੀਂ ਜਾਂਦੀ। ਪਰ ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਵਰਤਦੇ ਹਾਂ ਕਿ ਉਹ ਚੀਜ਼ਾਂ ਇੱਕ ਆਫਤ ਦੇ ਰੂਪ ਦੇ ਵਿੱਚ ਫਿਰ ਸਾਨੂੰ ਵਾਪਸ ਮਿਲਦੀਆਂ ਨੇ। ਧੰਨਵਾਦ।